ਉਹ ਬੜਾ ਹੋ ਗਿਆ ਯਾਰ ਆਹ ਕੰਡ ਤੱਕ ਸਮਝ ਰੋਜ਼ ਨੂੰ ਇੱਕ ਹੋ ਜੀ ਰਹਿਣਾ ਯਾਰ ਬੜਾ ਆਪਣਾ ਮੂਰੇ ਆਓ ਯਾਰ બતા પતજી દોણા રે દોણા રે જી દોણા રે તું જા પતજી દોણા રે જી દોણા રે ਤੋ ਤੋ ਨਾਮ ਦਬਲੇ ਨਾਮ ਦਬਲੇ ਚਲੋ ਭਾਈ ਚਲੋ ਧੱਕਾ ਖਾ ਬੈਠਿਆ ਚੱਲ ਗਿਆ ਨਾ ਇਹਦੇ ਤੋਂ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਹੋ ਗਿਆ ཀཁས ཀྱེ ཀསྱ ཀསྱེ ཀས ཀསྱེ ཀསྱེ ཀྱ ཀསྱ ཀསསེ ར ས� ཇེ ེ འེ ེེ ར ག སེ ེེ ད ਯਾਰ ਨੌਕਰੀਆਂ ਦੋ ਸਾਲ ਚ ਦੇਤੀਆਂ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ ਖੇਤਾਂ 'ਚ ਬਿਜਲੀ ਦਿਨੇ ਆਉਂਦੀ ਐ ਕੱਸੀਆਂ ਸੂਏ 'ਚ ਪਾਣੀ ਆਉਂਦਾ ਵਿਰੋਧ ਦੋ ਸਾਲ ਦੇ ਕੰਮਾਂ ਤੇ ਵੋਟ ਮੰਗ ਰਿਹਾ ਕੰਮਾਂ ਤੇ ਅਸੀਂ ਕੰਮ ਦੀ ਰਾਜਨੀਤੀ ਕਰਦੇ ਆਂ ਚੰਮ ਦੀ ਰਾਜਨੀਤੀ ਨਹੀਂ ਕਰਦੇ ਦੋਨੇ ਹੱਥ ਉੱਪਰ ਚਾ ਕੇ ਦੋ ਨਾਰੇ ਲਾ ਕੇ ਗੋੜਿਆਂ ਨਾਬੇ ਵਾਲੇ ਪਾਸਿਓਂ ਢੰਡੀ ਹਵਾਵਾਂ ਦੇ ਬੁੱਲੇ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਜਿੱਥੇ ਜਾਂਦੇ ਆਹੀ ਪਿਆਰ ਮਿਲਦਾ ਹੈ ਉਹ ਦੂਜੇ ਪਾਸੇ ਮੁਝੇ ਪਾਸੇ ਖਾਲੀ ਬਦੀਲੇ ਖੜਕਦੇ ਆ ਉਹ ਸੁਖਵੀਰ ਬਾਦਲ ਨੂੰ ਕੋਈ ਦਿਹਾੜੀ ਤਾਂ ਵੀ ਬੰਦਾ ਨਹੀਂ ਲੱਭਦਾ ਸੁਖਵੀਰ ਕਾਂਗਰਸੀ ਆਪ ਵੱਚਲੜੀ ਜਾਂਦੇ ਆ ਭਾਜਪਾ ਵਾਲੇ ਤਾਂ ਆਈ ਹਾਰਨ ਨੇ ਉਹ ਤਾਂ ਕੋਈ ਹੋਰ ਕੰਮ ਨਹੀਂ ਹੈਗਾ ਨਾਲ ਨੂੰ ਸੁਖਵੀਰ ਪਟਿਆਲੇ ਤੋਂ ਅਲਫਰਦ ਕੰਮ ਲੈਣਾ ਆਉਂਦਾ ਐਸ ਵਾਰ ਸਤਾਲੇ ਟਿਕਲੀ ਦੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖਰਾਂ ਨਹੀਂ ਢਿੱਲੀ بجلی ਦਾ ਕੋਈ ਬਿੱਲ ਨਹੀਂ ਉਹ ਨਦੀਆਂ ਮਹਿਰਾ ਸੋਇਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ ਲੋਕੋ ਜੀ ਸਾਨੂੰ ਚਾਹੁੰਦੇ ਵੱਡੇ ਵੱਸ ਸਮਝਾਉਂਦੇ ਸੀ ਉਹ ਤੋਂ ਬਾਅਦ ਸਮਝ ਹੀ ਨਾ ਸੋਚੀ ਐ ਫਿਰ ਕਾਲੀ ਦਾ ਵੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਮੇਰੀ ਸੁੱਕੀ ਜਾਏ ਜਾਨ ਵੇ ਮੇਰਾ ਸੁੱਕੀ ਜਾਏ ਖੂਨ ਵੇ ਨਾਲ ਉੱਡੀ ਜਾਏ ਸਕੂਨ ਵੇ ਜੋਂ-ਜੋ ਨੇੜੇ ਆਈ ਜਾਵੇ ਇੱਕ ਤਰੀਕ ਜਿਹੜੀ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜਬਰੀ ਲੁੱਟੀ ਐ ਕੁੰਗੀ ਛਿੱਤਰਨਾ ਕੁੱਟੀ ਐ ਹੁਣ ਸਾਡੀ ਜੜਸਤੌਜ ਵਾਲੇ ਮਾਨ ਨੇ ਪੁੱਜੀ ਐ ਲੈ 4 ਤਰੀਕ ਤੋਂ ਬਾਅਦ ਨਾ ਪਿਆਰੋ ਅਕਾਲੀ ਦਲ ਦੀ ਪੰਜਾਬ ਤੋਂ ਸੜਾ ਲਈ ਛੁੱਟੀ ਐ ਬੋਲੇ ਸੋ ਨਿਹਾਲ ਆਪਣਾ ਪੰਡ ਮੇ 5ਵੇਂ ਨੰਬਰ ਤੇ ਵਾਟਣਾ 5ਵੇਂ ਨੰਬਰ ਤੇ ਵਾਟਣਾ ਆਉਣਾ ਪਹਿਲੇ ਨੰਬਰ ਤੇ ਐ ਸਹਿਮਤ ਤੇਰਾ ਨਹੀਂ ਤੇਰਾ ਜਤਾ ਦਿਓ ਉਸ ਤੋਂ ਬਾਅਦ ਕੰਮ ਕਰਨਾ ਮੈਂ ਹਰ ਜਦ ਮੇਰਾ ਜੋਤੀ ਸ਼ੁਰੂ ਹੋਊਗੀ ਸੈਂਟਰ ਦੇ ਵਿੱਚ ਜਦੋਂ ਤੇਰਾ ਹੋ ਗਿਆ ਕਿਸੇ ਮਾਈ ਦੇ ਲਾਲ ਵੀ ਹਿੰਮਤ ਨੇ ਉਹ ਪੰਜਾਬ ਦਾ 1 ਰੁਪਿਆ ਰੋਕ ਕੇ ਦਿਖਾ ਦੇ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਲ ਲਾ ਦਿਓ। ਇਨਕਲਾਬ ਇਨਕਲਾਬ ਇੱਕ ਪਾਸੇ ਦਾ ਆ ਪਿਆਰ ਹੈ ਫੋਟੋਆਂ ਬਣਾ ਬਣਾ ਦਿਨੇ ਹੋ ਦੂਜੇ ਪਾਸੇ ਕਾਂਦੀ ਦਾ காங்கிரஸ் ਵਾਲੇ ਨੇ ਉਹਨਾਂ ਨਾਲ ਹੱਥ ਮਲਾ ਕੇ ਬਾਅਦ ਉਂਗਲੀਆਂ ਗੈਂਡੀਆਂ ਪੈਂਦੀਆਂ ਨੇ ਪੂਰੀਆਂ ਨੇ ਜ ਲੈ ਕੇ ਇਕੱਦੀ ਇਸ ਟਾਇਰ ਦਾ ਮੈਂ ਸਦਾ ਰਣੀ ਰਹੂੰਗਾ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਕੋਈ ਮੈਨੂੰ ਥਕੇਮਾ ਨਹੀਂ ਹੋਣ ਦਿੰਦੇ ਤੁਸੀਂ ਆ ਪਿਆਰ ਜਿਹੜਾ ਤੁਹਾਡਾ ਬਹੁਤ ਮਿਲ ਰਿਹਾ ਹੈ ਨਾਬੇ ਵਾਲੇ ਚੰਦੇ ਵਾਸਤੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ 1 ਮਿੰਟ ਲਈ ਤੁਹਾਡੇ ਐਮਐਲਏ ਸਾਹਿਬ ਦਾ ਧੰਨਵਾਦ ਕਰੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਤੁਸੀਂ ਅੱਜ ਸਾਡੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮੈਂ ਗੀਤ ਬਣਾਇਆ ਬਾਣ ਸਾਹਿਬ ਲਈ ਮਾ ਦੂਤ ਬਣਾ ਨੌਜਾਇਓ ਭਗਵੰਤ ਮਾਨ ਦਾ ਜਾਤੂ ਸਿਰ ਚੜ ਕੇ ਬੋਲੇ ਭਗਵੰਤ ਮਾਨ ਦਾ ਜਾਤੂ ਸਿਰ ਚੜ ਕੇ ਬੋਲੇ ਥੋੜਾ ਸਾਰਿਆਂ ਦਾ ਪਾਪਾ ਧੰਨਵਾਦ ਬਾਪਾ ਮਿਹਰਬਾਨੀ ਜੋਦੇ ਵਾਸਤੇ ਰੋ ਤੰਗ ਨੰਬਰ ਤੇ ਚਾੜੂ ਦਬਾ ਕੇ ਚੀਕਾ ਕਮਾ ਦੇ ਚੀਕਾ ਬਹੁਤ ਧੰਨਵਾਦ ਆਦੇ ਮੁੱਖ ਮੰਤਰੀ ਪਹੁੰਚ ਰਹੇ ਕਿੰਦਾ ਦਾ ਹਸਲਾ ਹੈ ਦੇਖੋ ਬਹੁਤ ਸੂਸ਼ੀ ਦਾ ਮੌਲਾ ਹਜ਼ਾਰਾਂ ਦੇ ਗੰਦਸ ਠਾਠਾਂ ਮਾਰਦਾ ਕਾਪ ਜਿਹੜਾ ਨਾਪਾ ਦੇਖੇ ਡਾਕਟਰ ਗੁਬੀ ਸਿੰਘ ਦੇ ਹੱਕ ਦੇ ਵਿੱਚ ਰੋਲ ਸ਼ੋਅ ਕਰਨ ਵਾਸਤੇ ਆ ਰਹੇ ਆ ਮੁੱਖ ਮੰਤਰੀ ਪੰਜਾਬ ਸਰਕਾਰ ਤੁੰਗਮਾਨ ਜੀ ਬਹੁਤ ਜੋਸ਼ ਹੈ ਜੀ ਔਰ ਮੁੱਖ ਮੰਤਰੀ ਸਾਦੇ ਪਹੁੰਚਣ ਦਾ ਇੰਤਜ਼ਾਰ ਕਰ ਰਹੇ ਆ ਔਰ ਨਾਪਾ ਦੇ ਨਿਵਾਸੀ ਨਾਪਾ ਵਿਦਵਾਨ ਸਭਾ ਦੇ ਨਿਵਾਸੀ ਪਾਸਵਨ ਨਿਵਾਸੀ ਪੱਪਾ ਪਾਰ ਹੋਏ ਪਿਆ ਮੁੱਖ ਮੰਤਰੀ ਸਾਹਦੇ ਵਿਚਾਰ ਸੁਣਨ ਵਾਸਤੇ ਕਿਉਂਕਿ ਭਗਵੰਤ ਮਾਨ ਸਾਹਿਬ ਨੇ 2 ਸਾਲ ਦੀ ਕਾਰਜਕਾਰੀ ਜਿਹੜੀ ਆ ਨਾ ਜੀ ਉਹ ਕੱਲੇ ਕੱਲੇ ਦੀ ਜ਼ਬਾਨ ਤੇ ਆ ਚਾਹੇ 600 ਡੰਡ ਬਿਜਲੀ ਮੁਫਤ ਹੈ ਚਾਹੇ 45000 ਤੋਂ ਉੱਪਰ ਨੌਕਰੀਆਂ ਹਸਪਤਾਲਾਂ ਦੇ ਵਿੱਚ ਇਲਾਜ ਮੁਫਤ ਹੈ ਜੀ ਸਕੂਲਾਂ ਦੇ ਵਿੱਚ ਪੜਾਈ ਮੁਫਤ ਹੈ ਨਾ ਸਕੂਲ ਦਾ ਕਨਸੈਪਟ ਆ ਰਿਹਾ ਸੇਫਟੀ ਗੱਟੀਆਂ ਜਿਹੜੀਆਂ ਨੇ ਸਿਰਕਾਂ ਦੇ ਖੜੀ ਕਰ ਦਿੱਤੀਆਂ ਜੀ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪੱਜਣਾ ਸ਼ੁਰੂ ਹੋ ਗਿਆ ਕਿਸਾਨਾਂ ਦੇ ਤੇ ਘਰੇ ਦੀ ਬਿਜਲੀ ਮੁਆਫ ਔਰ ਖੇਤਾਂ ਦੀ ਵੀ ਮੁਆਫ ਸਾਰੇ ਕੰਮ ਜਿਹੜੇ ਆ ਪੰਜਾਬ ਬਹੁਤ ਕੁਸ਼ਲ ਨਾਤਾ ਵਿਧਾਨ ਸਭਾ ਦੇ ਪੱਟੀ ਲ Dua puluh delapan dalam satu. ਮੁਰਤਾ ਫਤਿਹ ਜੀ ਦਾ ਪੁੱਤਰ ਵੀਰ ਸਿੰਘ ਅਗਲੇ ਮਹਾਂਪੁਰ ਮੈਂ ਐਨੀ ਬੜੀ ਐਨੀ ਗਰਮੀ ਆ ਗਰਮੀ ਦੇ باوجود ਵੀ ਪਿਆਰ ਹੈ ਜੀ ਅੱਜ 45 46 ਡਿਗਰੀ ਦਾ ਟੈਂਪਰੇਚਰ ਹੈ ਪਿਆਰਾ ਸੰਗਤ ਦਾ ਤੇ ਕੋਈ ਨਹੀਂ ਗਰਮੀ ਦੇ ਬਾਵਜੂਦ ਵੀ ਬੇਹੱਦ ਵੱਡੀ ਗਿਣਤੀ ਦੇ ਲੋਕ ਸੰਗਤ ਜਿਹੜੀ ਆਈ ਹੈ ਉਸੇ ਮੈਂ ਦਿਨਾਂ ਵਿੱਚ ਦੇਖ ਸਕਦਾ ਨਾਪਾਂ ਦਾਂਸਾਂ ਮੰਦ ਟਿੱਕੇ ਲੋਕਦਰ ਦਾ ਸਪੋਰਟਰ ਦਾ ਪ੍ਰਨਾਮਾ ਸਾਹਿਬ ਨੂੰ ਚੜ੍ਹਦੀ ਕਲਾ ਦੇ ਰੱਖੇ ਮਿਫਾਲ ਤੋਂ ਆਉਣੇ ਆ ਕਿ ਤਿੰਨ ਸਾਲ ਨੇ ਪੰਜਾਬ ਸਰਕਾਰ ਦੇ ਤਿੰਨ ਸਾਲਾਂ ਦੇ ਵਿੱਚ ਉਹ ਐਸੇ ਇਤਿਹਾਸਿਕ ਕੰਮ ਕਰਾਂਗੇ ਕਿ ਅਗਲੀ ਵਾਰੀ ਉਹ ਮੰਗਣ ਦੀ ਲੋੜ ਨਾ ਪਵੇ ਪੰਜਾਬੀ ਆਪ ਫੈਸਲਾ ਕਰ ਲੇ ਤੇਰਾ 0 ਦਾ ਫਾਰਮੂਲਾ ਤੇਰਾ 0 ਦਾ ਫਾਰਮੂਲਾ ਪਰ ਪਹਿਲਾਂ ਜੀ ਤੇਰਾ 0 ਤੇਰਾ ਪੰਜਾਬ ਤੇ ਪੰਜਾਬਾਂ ਦੇ ਪੰਡ ਜਿੱਤੇ ਵੀ 13 ਦੇ 13 ਲੋਕ ਸਵਾਸੀ ਟਾ ਦੇ ਆਮਾ ਦੀ ਬੜੀ ਸੁਪਣਾ ਸਾਫ ਕਰੇਗੀ ਸਾਰਿਆਂ ਦੀ ਸਾਡੇ ਪੰਜਾਬ ਦੇ ਹਰਕਤ ਕਾਰਕ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅੱਜ ਨਾਬੇ ਆ ਰਹੇ ਨੇ ਅਸੀਂ ਜੂਤ ਦਾ ਵੱਡਾ ਕਾਫਲਾ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਐਮ ਐਲ اے ਨਾਬਾ ਜੀ ਦੀ ਗਵਾਈ ਵਿੱਚ ਲੈ ਕੇ ਆਇਆ ਥੱਟੋ-ਕੱਟ ਹਜ਼ਾਰ ਮੁੰਡਾ ਨਾਲ ਲੈ ਕੇ ਆਏ ਜੀ ਅਸੀਂ ਜੂਤ ਦੀ ਮੇਲੇ ਦੇ ਜਿੰਮੇਵਾਰ ਜੂਤ ਦਾ ਮੈਨੂੰ ਪਤਨ ਲਾਇਆ ਹੋਇਆ ਤਾਂ ਮੇਰੀ ਜ਼ਿੰਮੇਵਾਰੀ ਵਿੱਚ ਬਣਦੀ ਆ ਤੇ ਬਹੁਤ ਜ਼ਿਆਦਾ ਉਤਸ਼ਾਹ ਜੀ ਸਾਰੇ ਬਲੰਟੀਅਰਾਂ ਦੇ ਵਿੱਚ ਜੂਤ ਦੇ ਵਿੱਚ ਅਸੀਂ ਇਹ ਪਟਿਆਲਾ ਲੋਕ ਸਭਾ ਦੀ ਸੀਟ ਜਿੱਤ ਚੁੱਕੇ ਹਾਂ